350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਪੁਰਬ ਮਨਾਉਣ ਨੂੰ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਬਹੁਤ ਸਾਰੀਆਂ ਝਾਂਕੀਆਂ ਵੀ ਬਣਨਗੀਆਂ, ਪ੍ਰਦਰਸ਼ਨੀਆਂ ਹੋਣਗੀਆਂ। ਇੱਕ ਬੇਨਤੀ ਹੈ, ਜਿਹੜੇ ਵੀ ਲੋਕ ਇਹਨਾਂ ਚੀਜ਼ਾਂ ਨੂੰ ਬਣਾ ਰਹੇ ਨੇ ਜਾਂ ਪ੍ਰਦਰਸ਼ਿਤ ਕਰ ਰਹੇ ਨੇ, ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਤੇਗ ਔਰ ਬਹਾਦਰ ਦਾ ਜਿਹੜਾ ਸਮਾਂ ਹੈ, ਜਿਹੜਾ ਉਹਨਾਂ ਨੇ ਜੰਗਾਂ ਲੜੀਆਂ ਨੇ, ਦੋ ਜੰਗਾਂ ਤੇ ਉਹਨਾਂ ਨੇ ਆਪਣੇ ਪਿਤਾ ਜੀ ਦੇ ਨਾਲ ਲੜੀਆਂ, 1634 ਦੇ ਵਿੱਚ ਔਰ 1635 ਦੇ ਵਿੱਚ, ਜਿਹਦੇ ਵਿੱਚ ਪੈਂਡੇ ਖਾਂ ਵਗੈਰਾ ਵੀ ਸਨ। ਔਰ ਉਹਨਾਂ ਦੀ ਤੇਗ ਦਾ ਜੌਹਰ ਜਿਹੜਾ ਹੈ, ਪਿਤਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਦੇਖਿਆ। ਅਸੀਂ ਇਹ ਕਿਉਂ ਨਹੀਂ ਦੱਸ ਰਹੇ ਲੋਕਾਂ ਨੂੰ ਕਿ ਇਹ ਤੇਗ ਦੇ ਧਨੀ ਸਨ, ਇਹਨਾਂ ਨੇ ਆਪਣੀ ਜਵਾਨੀ ਦੇ ਵਿੱਚ ਜੰਗਾਂ ਲੜੀਆਂ? ਅਸੀਂ ਸਿਰਫ ਇੱਕ ਪੱਖ ਹੀ ਕਿਉਂ ਦਿਖਾ ਰਹੇ ਹਾਂ? ਔਰ ਬਾਰ-ਬਾਰ ਜਿੰਨੇ ਵੀ ਇਹ ਪ੍ਰੋਗਰਾਮ ਕੀਤੇ ਜਾ ਰਹੇ ਨੇ, ਉਹਦੇ ਵਿੱਚ ਬਾਰ-ਬਾਰ ਇਹ ਕਿਉਂ ਕਿਹਾ ਜਾ ਰਿਹਾ ਹੈ ਕਿ ਉਹ ਸਿਰਫ ਇੱਕ ਪਾਰਟਿਕੂਲਰ ਇੱਕ ਧਰਮ ਦੇ ਵਾਸਤੇ ਜਾਂ ਇੱਕ ਮਜ਼ਹਬ ਦੇ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ ਹੈ? ਨਹੀਂ, ਬਿਲਕੁਲ ਵੀ ਨਹੀਂ। ਹਿਊਮਨ ਰਾਈਟਸ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ, ਹਿਊਮਨ ਰਾਈਟਸ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਜੇਕਰ ਉਸ ਵੇਲੇ ਮੁਸਲਮਾਨ ਵੀ ਆ ਗਏ ਹੁੰਦੇ ਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਕਿ ਸਾਨੂੰ ਤੁਸੀਂ ਕਿਸੇ ਹੋਰ ਮਜ਼ਹਬ ਤੋਂ ਬਚਾਓ, ਤੇ ਉਹਨਾਂ ਵਾਸਤੇ ਵੀ ਸ਼ਹਾਦਤ ਦੇ ਦਿੰਦੇ। ਇਹ ਕਿਸੇ ਇੱਕ ਮਜ਼ਹਬ ਵਾਸਤੇ ਨਹੀਂ ਉਹਨਾਂ ਨੇ ਕੀਤਾ। ਉਹਨਾਂ ਨੇ ਇਹ ਮੈਸੇਜ ਦਿੱਤਾ ਕਿ ਜੇਕਰ ਮੇਰੀ ਸ਼ਹਾਦਤ ਤੋਂ ਇਹ ਜ਼ੁਲਮ ਰੁਕ ਸਕਦਾ ਹੈ, ਤੇ ਫਿਰ ਤੇਗ ਨਹੀਂ, ਮੈਂ ਸ਼ਹਾਦਤ ਵੀ ਦੇਣ ਨੂੰ ਤਿਆਰ ਹਾਂ। ਉੱਥੇ ਕਿਸੇ ਪਾਰਟਿਕੂਲਰ ਮਜ਼ਹਬ ਦਾ ਕੋਈ ਰੋਲ ਨਹੀਂ ਰਹਿ ਜਾਂਦਾ। ਅਸੀਂ ਕਦੋਂ ਆਪਣੇ ਗੁਰੂ ਸਾਹਿਬਾਨਾਂ ਦੇ ਜੀਵਨ ਦੀਆਂ ਬਾਰੀਕੀਆਂ ਨੂੰ ਆਪ ਸਮਝਾਂਗੇ ਤੇ ਤਾਂ ਪ੍ਰਚਾਰ ਸਕਾਂਗੇ? ਕਦੋਂ ਤੱਕ ਅਸੀਂ ਮੂਰਖ ਹੀ ਬਣੇ ਰਹਾਂਗੇ? ਸਿੱਖ ਇਸ ਤਰ੍ਹਾਂ ਦਾ ਨਹੀਂ ਹੈ। ਸਿੱਖ ਦੀ ਪਰਿਭਾਸ਼ਾ ਨਹੀਂ ਹੈ। ਸਿੱਖ ਮੂਰਖ ਨਹੀਂ ਹੈ। ਸਿੱਖ ਗਿਆਨਵਾਨ ਹੈ। ਮੈਂ ਫਿਰ ਕਹਿ ਦਿਆਂ, ਮੈਂ ਸਿੱਖ ਵੀ ਗਲਤ ਕਹਿ ਦਿੱਤਾ। ਗੁਰਸਿੱਖ, ਗੁਰਸਿੱਖ ਗਿਆਨ ਦੀ ਪੂਰੀ ਪਰਾਕਾਸ਼ਠਾ ਹੈ। ਜੇਕਰ ਉਹ ਗੁਰਸਿੱਖ ਹੈ ਤੇ ਉਹਦਾ ਗੁਰ ਇੱਕ ਹੈ, ਉਸ ਤੋਂ ਜ਼ਿਆਦਾ ਗਿਆਨਵਾਨ ਤੁਹਾਨੂੰ ਆਦਮੀ ਨਹੀਂ ਮਿਲੇਗਾ ਕਿਧਰੇ, ਇਨਸਾਨ ਨਹੀਂ ਮਿਲੇਗਾ। ਗੁਰਸਿੱਖ ਦੀ ਪਹਿਲੀ ਪਹਿਚਾਨ ਹੀ ਉਹਦਾ ਗਿਆਨ ਹੋਏਗੀ, ਔਰ ਬਹਿਰੂਪੀਆਂ ਦੀ ਪਹਿਚਾਨ ਉਹਨਾਂ ਦੀ ਵੇਸ਼ਭੂਸ਼ਾ।
ਗੁਰਬਾਣੀ 'ਚ ਜਿੱਥੇ ਵੀ ਗੁਰਸਿੱਖ ਦੀ ਗੱਲ ਆਈ ਹੈ, ਉਹਦਾ ਕਾਰਨ ਹੈ ਕਿ ਗੁਰ ਉਹ ਅਕਾਲ ਪੁਰਖ, ਉਹ ਗਿਆਨ ਦੀ ਇੱਕ ਜੋਤ, ਜਿਹੜਾ ਗਿਆਨ ਗੁਰਸਿੱਖ ਦੇ ਕੋਲ ਹੈ। ਗੁਰਸਿੱਖ ਸਿਰਫ ਗਿਆਨ ਦੇ ਨਾਲ ਜੁੜਿਆ ਹੈ, ਨਾ ਅਡੰਬਰ ਨਾਲ ਜੁੜਿਆ ਹੈ, ਨਾ ਬਹਿਰੂਪੀਏ ਦੇ ਨਾਲ ਜੁੜਿਆ ਹੈ, ਨਾ ਸਿਆਸਤ ਨਾਲ ਹੋਏਗਾ। ਉਹ ਸਿਰਫ ਉਸ ਰਾਹ ਤੇ ਚੱਲੇਗਾ ਜਿਹੜਾ ਰਾਹ, ਜਿਹੜੀ ਪੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਗੱਲ ਕਰਦੀ ਹੈ। ਉਹਦੇ ਰੋਲ ਮਾਡਲ ਸਿਰਫ ਗੁਰੂ ਸਾਹਿਬਾਨ ਹੋਣਗੇ, ਉਹਨਾਂ ਦੇ ਜੀਵਨ ਤੋਂ ਸਿੱਖਣ। ਉਹਦਾ ਰੋਲ ਮਾਡਲ ਕੋਈ ਐਵੇਂ ਉਵੇਂ ਕੋਈ ਨਹੀਂ ਹੋਏਗਾ ਨਾ, ਉਹਦਾ ਰੋਲ ਮਾਡਲ ਸਿਰਫ ਗੁਰੂ ਹੋਣਗੇ, ਸਿਰਫ, ਹੋਰ ਕੋਈ ਹੋ ਹੀ ਨਹੀਂ ਸਕਦਾ। ਤੇ ਜੇਕਰ ਤੁਹਾਡਾ ਰੋਲ ਮਾਡਲ ਕੋਈ ਹੋਰ ਹੈ ਤੇ ਫਿਰ ਤੁਸੀਂ ਗੁੰਮਰਾਹ ਹੋ, ਤੁਸੀਂ ਗੁਰਸਿੱਖ ਨਹੀਂ ਹੋ। ਇਹ ਵੀ ਮੈਂ ਦੱਸ ਦਿਆਂ ਸਿੱਖ ਦੀ ਕੀ ਪਰਿਭਾਸ਼ਾ ਹੈ। ਤੁਸੀਂ ਜੋ ਵੀ ਦੇਖ ਰਹੇ ਹੋ ਦੁਨੀਆ 'ਚ, ਜੇਕਰ ਤੁਸੀਂ ਜਾਨਵਰ, ਪੰਛੀ, ਨਦੀ ਦੇ ਵਿੱਚ ਮੱਛੀਆਂ, ਜਿਹੜਾ ਵੀ ਤੁਹਾਨੂੰ ਜੀਵ ਜੰਤੂ ਨਜ਼ਰ ਆਉਂਦਾ ਹੈ, ਉਹ ਸਿੱਖ ਹੈ। ਸਿੱਖ ਲਫ਼ਜ਼ ਦੀ ਮੂਲ ਪਰਿਭਾਸ਼ਾ ਜਿਹੜਾ ਸਿੱਖ ਰਿਹਾ ਹੈ। ਜਿਹੜਾ ਹਿਰਨ ਵੀ ਜੰਮਿਆ ਨਾ, ਆਪਣੀ ਮਾਂ ਦੀ ਗਰਭ ਤੋਂ ਬਾਹਰ ਨਿਕਲਿਆ, ਉਹ ਨਿਕਲਦਿਆਂ ਸਾਰ ਸਿੱਖ ਰਿਹਾ ਖੜਾ ਕਿਵੇਂ ਹੋਣਾ ਹੈ, ਖੜਾ ਕਿਵੇਂ ਹੋਣਾ ਹੈ, ਚੱਲਣਾ ਕਿਵੇਂ ਹੈ, ਬਚਣਾ ਕਿਵੇਂ ਹੈ, ਭੱਜਣਾ ਕਿਵੇਂ ਹੈ, ਉਹ ਸਿੱਖ ਰਿਹਾ। ਮੱਛੀ ਜਿਹੜੇ ਅੰਡੇ ਦੇ ਰਹੀ ਹੈ ਪਾਣੀ ਦੇ ਵਿੱਚ, ਜਿੱਥੋਂ ਬੱਚਾ ਪੈਦਾ ਹੋ ਰਿਹਾ ਹੈ, ਉਹ ਤੈਰਨਾ ਸਿੱਖ ਰਹੀ ਹੈ। ਸਿੱਖ ਜੋ ਤੁਹਾਨੂੰ ਨਜ਼ਰ ਆ ਰਿਹਾ ਉਹ ਸਿੱਖ ਹੈ, ਲੇਕਿਨ ਉਹ ਗੁਰਸਿੱਖ ਨਹੀਂ ਨੇ, ਕਿਉਂਕਿ ਉਹਨਾਂ ਕੋਲ ਗੁਰ ਨਹੀਂ ਹੁੰਦਾ, ਉਹਨਾਂ ਕੋਲ ਗੁਰੂ ਨਹੀਂ ਹੁੰਦਾ, ਉਹਨਾਂ ਕੋਲ ਗਿਆਨ ਦੇਣ ਵਾਲਾ ਕੋਈ ਨਹੀਂ ਹੁੰਦਾ। ਇਸ ਕਰਕੇ ਗੁਰਸਿੱਖ ਦੀ ਗੱਲ ਕੀਤੀ ਗਈ ਹੈ ਗੁਰਬਾਣੀ ਦੇ ਵਿੱਚ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰੂ ਨੇ ਚਾਲ ਦੱਸੀ, ਜੋ ਉਹਨਾਂ ਦਾ ਜੀਵਨ ਹੈ, ਉਹਦੇ ਤੇ ਚੱਲ। ਪੀਆਂ ਦੇ ਮਗਰ ਨਹੀਂ, ਸਿਆਸੀ ਸਿੱਖਾਂ ਦੇ ਮਗਰ ਨਹੀਂ, ਸਿਰਫ ਇੱਕ ਗੁਰ ਦੇ ਮਗਰ। ਇਸ ਤੋਂ ਸਰਲ ਕੀ ਗੁਰੂ ਸਾਹਿਬਾਨ ਪਰੋਸਣਗੇ ਤੁਹਾਨੂੰ? ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਇਸ ਤੋਂ ਸਪਸ਼ਟ ਔਰ ਸਾਫ਼ ਲਫ਼ਜ਼ ਕੀ ਹੋਣਗੇ? ਫਿਰ ਵੀ ਤੁਸੀਂ ਕਰਕੇ ਜੇਕਰ ਖੁਦ ਨਹੀਂ ਕੀਤਾ, ਉਹਨੂੰ ਅਹਿਸਾਸ ਵਿੱਚ ਨਹੀਂ ਲਿਆਏ ਔਰ ਫਿਰ ਉਹਦੇ ਤੇ ਉਹਦੇ ਚੱਲੇ ਨਹੀਂ, ਜੀਵਨ ਜਾਚ ਨਹੀਂ ਬਣਾਈ, ਤੇ ਸਭ ਵਿਅਰਥ ਹੈ, ਸਿਰਫ ਵਿਅਰਥ ਹੈ।
ਗਿਆਨ ਬਸ ਇੰਨੀ ਦੇਰ ਚ ਹੁੰਦਾ ਹੈ। ਜਿੰਨੀ ਦੇਰ ਚ ਦੀਆ ਜਲਾਓ, ਉਹ ਕੋਈ ਅੱਧੇ ਘੰਟੇ ਬਾਅਦ ਰੋਸ਼ਨੀ ਦਿੰਦਾ ਹੈ। ਗਿਆਨ ਵੀ ਇਹੀ ਹੈ, ਜਾਂ ਹੈ, ਜਾਂ ਹੋ ਰਿਹਾ ਜਾਂ ਨਹੀਂ ਹੋ ਰਿਹਾ। ਇਹਦੀ ਵਿਚਲੀ ਪਰਿਭਾਸ਼ਾ ਨਹੀਂ ਹੁੰਦੀ। ਗਿਆਨ ਕੋਈ ਪ੍ਰੋਸੈਸ ਦਾ ਹਿੱਸਾ ਨਹੀਂ ਹੈ। ਔਰ ਸਿਰਫ ਗਿਆਨ ਜਿਹੜਾ ਕਿਸੇ ਤੋਂ ਵੀ ਭੈਭੀਤ ਨਹੀਂ ਹੈ, ਉਹ ਲਿਖਾਵਟ, ਉਹ ਕਿਸੇ ਦੇ ਵਿਰੁੱਧ ਨਹੀਂ ਹੈ, ਉਹ ਕਿਸੇ ਤੋਂ ਬੈਰ ਨਹੀਂ ਰੱਖਦੀ ਔਰ ਸਿਰਫ ਸੱਤ ਦੀ ਗੱਲ ਕਰ ਰਹੀ ਹੈ। ਉਹ ਸਿਰਫ ਔਰ ਸਿਰਫ ਗੁਰਬਾਣੀ ਹੈ। ਗੁਰੂ ਸਾਹਿਬਾਨਾਂ ਨੂੰ ਜਿਹੜੀ ਆਮਦ ਹੋਈ ਹੈ, ਉਹ ਬਾਣੀ।